ਰਹਿਣ ਲਈ ਤੁਹਾਡਾ ਧੰਨਵਾਦ।
ਇਹ ਪੈਸੇ ਲੈਣੇ ਸੀ ਜਿਹੜੇ ਮ- ਮਜ਼ਦੂਰ ਰਹਿੰਦੇ ਪ੍ਰਵਾਸੀ, ਉਹਨਾਂ ਤੋਂ ਪੈਸੇ ਲੈਣ ਗਏ ਸੀ ਮੁੰਡੇ ਆਪਣੇ ਦੋਨੇ, ਤੇ ਉਹ ਗੱਲ ਗੁਲ ਪੈ ਗਏ ਨੇ, ਬੁੜੀਆਂ ਗੱਲ ਪੈ ਗਈਆਂ ਭਾਈ, ਬੰਦੇ ਗੱਲ ਪੈ ਗਏ ਇਹਨਾਂ ਦੇ।
ਭੱਠੇ ਦੀ ਲੇਬਰ ਆਪਸ 'ਚ ਲੜ ਪਈ ਹੈਗੀ ਹੈ। ਉਹਦੇ 'ਚ ਜਿਹਨੂੰ ਕਹਿੰਦੇ ਕਿ ਕੁਝ ਦੋਵੇਂ ਧਿਰਾਂ ਦੀਆਂ ਆਪਸ 'ਚ ਲੜਾਈ ਹੋ ਗਈ, ਦੋਵੇਂ ਤਰ੍ਹਾਂ ਦੇ ਸੱਟਾਂ ਲੱਗੀਆਂ ਨੇ, ਉਹ ਦਾਖਲ ਹੈਗੇ ਨੇ ਤੇ ਅਸੀਂ ਜੋ ਬਣਦੀ ਕਾਰਵਾਈ ਉਹ ਕਰਾਂਗੇ।
ਸੱਟਾਂ ਸਿਰ 'ਚ ਮੁੰਡੇ ਬਹੁਤ ਜ਼ਿਆਦਾ, ਇਹ ਬੇਹੋਸ਼ੀ ਜੋ ਅਹ ਬੇਹੋਸ਼ੀ ਚੱਕ ਲੈਂਦਾ ਇਹਨਾਂ ਨੂੰ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੇ ਪਿੰਡ ਚਹਿਲ ਵਿਖੇ ਭੱਠੇ ਤੇ ਕੰਮ ਕਰਦੀ ਪ੍ਰਵਾਸੀ ਤੇ ਪੰਜਾਬੀ ਲੇਬਰ ਅੱਜ ਆਪਸ ਵਿੱਚ ਭਿੜ ਗਈ ਤੇ ਪ੍ਰਵਾਸੀ ਮਜ਼ਦੂਰਾਂ ਨੇ ਆਪਣੀਆਂ ਔਰਤਾਂ ਨੂੰ ਨਾਲ ਲੈ ਕੇ ਪੰਜਾਬੀ ਮਜ਼ਦੂਰਾਂ ਤੇ ਹਮਲਾ ਕਰ ਦਿੱਤਾ, ਜਿਸ ਕਾਰਨ ਦੋ ਮਜ਼ਦੂਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਤੇ ਉਹਨਾਂ ਨੂੰ ਇਲਾਜ ਦੇ ਲਈ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਜ਼ਖਮੀ ਪੰਜਾਬੀ ਮਜ਼ਦੂਰਾਂ ਵਿੱਚੋਂ ਇੱਕ ਮਜ਼ਦੂਰ ਦੇ ਪਿਤਾ ਹੰਸਰਾਜ ਨੇ ਦੱਸਿਆ ਕਿ ਉਹਨਾਂ ਨੂੰ ਅਕਸਰ ਹੀ ਪੰਜਾਬੀ ਮਜ਼ਦੂਰਾਂ ਨੂੰ ਜਿਹੜੇ ਪ੍ਰਵਾਸੀ ਮਜ਼ਦੂਰ ਆ ਉਹ ਪਰੇਸ਼ਾਨ ਕਰਦੇ ਰਹਿੰਦੇ ਆ ਤੇ ਹੁਣ ਵੀ ਜਦੋਂ ਉਹਨਾਂ ਨੇ ਪੈਸਿਆਂ ਦਾ ਲੈਣ ਦੇਣ ਹੋਇਆ ਸੀ, ਪੈਸੇ ਵਾਪਸ ਮੰਗੇ ਤਾਂ ਸੱਤ ਅੱਠ ਮਜ਼ਦੂਰਾਂ ਨੇ ਔਰਤਾਂ ਨੂੰ ਨਾਲ ਲੈ ਕੇ ਇਹਨਾਂ ਤੇ ਹਮਲਾ ਕਰ ਦਿੱਤਾ, ਜਿਸ ਕਾਰਨ ਇਹਨਾਂ ਦੇ ਸਿਰ ਵਿੱਚ ਗੰਭੀਰ ਸੱਟਾਂ ਲੱਗੀਆਂ ਤੇ ਇਹ ਜ਼ਖਮੀ ਆ, ਇਹਨਾਂ ਨੂੰ ਇਲਾਜ ਦੇ ਲਈ ਮੈਡੀਕਲ ਲਿਆਂਦਾ ਗਿਆ ਹੈ। ਇਸ ਸੰਬੰਧੀ ਐਸਪੀ ਸਰਦਾਰ ਜਸਮੀਤ ਸਿੰਘ ਨੇ ਦੱਸਿਆ ਕਿ ਇਹ ਪੰਜਾਬੀ ਜਾਂ ਪ੍ਰਵਾਸੀ ਮਜ਼ਦੂਰਾਂ ਦੇ ਟਕਰਾਅ ਵਜੋਂ ਨਹੀਂ ਦੇਖਿਆ ਜਾ ਰਿਹਾ। ਦੋਨਾਂ ਧਿਰਾਂ ਦਾ ਆਪਸ ਵਿੱਚ ਪੈਸਿਆਂ ਦਾ ਲੈਣ ਦੇਣਾ ਤੇ ਪੈਸੇ ਲੈਣ ਦੇ ਚੱਕਰ ਵਿੱਚ ਹੀ ਦੋਨਾਂ ਦਾ ਆਪਸ ਵਿੱਚ ਤਕਰਾਰ ਹੋਇਆ, ਜਿਸ ਕਾਰਨ ਇਹ ਲੜਾਈ ਹੋਈ ਤੇ ਇਹ ਜ਼ਖਮੀ ਹੋਏ ਆ। ਉਹਨਾਂ ਕਿਹਾ ਕਿ ਪੁਲਿਸ ਬਿਆਨ ਕਲਮਬੰਦ ਕਰਕੇ ਬਣਦੀ ਕਾਰਵਾਈ ਕਰ ਰਹੀ ਹੈ।
ਇਹ ਪੈਸੇ ਲੈਣੇ ਸੀ ਜਿਹੜੇ ਮ- ਮਜ਼ਦੂਰ ਰਹਿੰਦੇ ਪ੍ਰਵਾਸੀ, ਉਹਨਾਂ ਤੋਂ ਪੈਸੇ ਲੈਣ ਗਏ ਸੀ ਮੁੰਡੇ ਆਪਣੇ ਦੋਨੇ, ਤੇ ਉਹ ਗੱਲ ਗੁਲ ਪੈ ਗਏ ਨੇ, ਬੁੜੀਆਂ ਗੱਲ ਪੈ ਗਈਆਂ ਭਾਈ, ਬੰਦੇ ਗੱਲ ਪੈ ਗਏ ਇਹਨਾਂ ਦੇ, ਤੇ ਵਾਹ ਸੱਟ ਹੋੜ ਵੱਜੀਆਂ ਤੇ ਅਸੀਂ ਤਾਂ ਚੱਕ ਲਏ ਬੇਹੋਸ਼ ਇਹਨਾਂ ਨੂੰ। ਬਾਕੀ ਪੰਜਾਬੀ ਬੰਦੇ ਨੂੰ ਚੰਗਾ ਸਮਝ ਨਹੀਂ ਇਹ, ਇਹਦਾ ਰਾਜ ਆਪਦਾ ਲਿਆਉਣਾ ਚਾਹੁੰਦੇ, ਇਹਨੂੰ ਕੱਢਿਆ ਜਾਵੇ ਸਗੋਂ ਸਗੋਂ।
ਕਿੱਥੇ ਲੜਾਈ ਹੋਈ ਹੈ ਕਾਰੋਂ ਕਿੱਥੇ?
ਇਹ ਆਪਣੇ ਘਰ ਤੋਂ ਥੋੜਾ ਦੂਰ ਆ, ਪਥੇਰ ਚ। ਹਾਂ, ਪਰਸ਼ੋਤਮ ਬਾਊ ਦੀ ਪਥੋਰ ਆ ਤੇ ਐਸ ਐਸ ਮਾਰਕ ਉਹਨਾਂ ਦਾ ਪੱਠੇ ਦਾ।
ਤੇ ਕੀ ਕਾਹਦੇ ਰੌਲਾ ਕਾਹਦੇ ਸਕੂਲ ਤੋਂ ਪਿਆ ਇਹਨਾਂ ਦਾ?
ਪੈਸੇ ਲੈਣ ਗਏ, ਪੈਸੇ ਕੋ ਲੈਣੇ ਸੀ ਇਹਨਾਂ ਮੁੰਡੇ ਨੇ।
ਅੱਛਾ।
ਇਹਨਾਂ ਨੇ ਪੈਸੇ ਮੰਗੇ ਜਾ ਕੇ, ਦੋ ਬੁੜੀਆਂ ਗਾਲ ਕੋਲ ਪੈ ਗਈਆਂ ਜਾ ਕੇ, ਤੇ ਬਾਅਦ 'ਚ ਬੰਦੇ ਕੋਲ ਆਹ ਗਾਲ ਪੈ ਗਈ। ਇਹ ਦੋ ਜਣੇ ਸੀ।
ਉਹ ਕਿੰਨੇ ਕੁ ਬੰਦੇ ਸੀ?
ਉਹ ਬੰਦੇ ਸੀਗੇ ਸੱਤ ਅੱਠ ਜਣੇ, ਬੁੜੀਆਂ ਬਹੁਤ ਸੀ।
ਕਿੱਥੇ ਮਾਰੀਆਂ ਸੱਟਾਂ?
ਸੱਟਾਂ ਸਿਰ 'ਚ ਮੁੰਡੇ ਬਹੁਤ ਜ਼ਿਆਦਾ, ਇਹ ਬੇਹੋਸ਼ੀ ਜੋ ਅਹ ਬੇਹੋਸ਼ੀ ਚੱਕ ਲੈਂਦਾ ਇਹਨਾਂ ਨੂੰ।
ਪੁਲਿਸ ਨੇ ਕਾਰਵਾਈ ਕੀਤੀ?
ਅਜੇ ਤੱਕ ਕੋਈ ਨਹੀਂ ਕੀਤੀ।
ਕੀ ਮੰਗ ਕਰਦੇ ਹੋ?
ਮੰਗ ਆਪਣੇ ਦੂਜਾ ਇਹਨਾਂ ਦਾ ਹੋਵੇ ਕਾਰਵਾਈ ਦਾ ਪੂਰੀ, ਜਿੰਨਾ ਸੱਟਾਂ ਮਾਰੀਆਂ।
ਅਹ ਸਰ, ਅਹ Faridkot ਦੇ ਚਹਿਲ ਰੋਡ ਤੇ ਇੱਕ ਭੱਠੇ ਤੇ ਪ੍ਰਵਾਸੀ ਮਜ਼ਦੂਰਾਂ ਵੱਲੋਂ ਇੱਕ ਅਹ, ਪੰਜਾਬੀ ਲੇਬਰ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ, ਉਸ ਨੂੰ ਲੈ ਕੇ ਕਿਸ ਤਰ੍ਹਾਂ ਕਰਦੇ ਹੋ?
ਕਹਿੰਦਾ ਜੀ ਕੋਈ ਇਹ ਨਹੀਂ ਹੈਗਾ ਪ੍ਰਵਾਸੀ ਮਜ਼ਦੂਰ ਜਾਂ ਜਿੱਦਾਂ ਤੁਸੀਂ ਕਹਿੰਦੇ ਪੰਜਾਬੀ ਵਾਲਾ ਨਹੀਂ ਹੈਗਾ ਐਂਗਲ, ਇਹ ਭੱਠੇ ਦੀ ਲੇਬਰ ਆਪਸ 'ਚ ਲੜ ਪਈ ਹੈਗੀ ਹੈ। ਉਹਦੇ 'ਚ ਜਿਹਨੂੰ ਕਹਿੰਦੇ ਕਿ ਕੁਝ ਦੋਵੇਂ ਧਿਰਾਂ ਦੀਆਂ ਆਪਸ 'ਚ ਲੜਾਈ ਹੋ ਗਈ, ਦੋਵੇਂ ਤਰ੍ਹਾਂ ਦੇ ਸੱਟਾਂ ਲੱਗੀਆਂ ਨੇ, ਉਹ ਦਾਖਲ ਹੈਗੇ ਨੇ ਤੇ ਅਸੀਂ ਜੋ ਬਣਦੀ ਕਾਰਵਾਈ ਉਹ ਕਰਾਂਗੇ। ਐਜ਼ ਸੱਚ ਕੋਈ ਇਹ ਐਂਗਲ ਨਹੀਂ ਹੈਗਾ ਪੰਜਾਬੀ ਵਰਸਸ ਜਾਂ ਅਹ, ਬਿਹਾਰ ਵਾਲਾ ਜਾਂ ਇਮੀਗ੍ਰੈਂਟ ਵਾਲਾ।
ਕਿੰਨੇ ਲੋਕਾਂ ਦੇ ਖਿਲਾਫ ਕੋਈ ਮਾਮਲਾ ਦਰਜ ਕੀਤਾ ਗਿਆ ਜੀ?
ਇਹ ਉਹ ਉਹ ਸਾਡਾ ਐਜ਼ ਪਰ ਲਾਅ ਜੋ ਵੀ ਹੈਗਾ ਉਹ ਕਰ ਰਹੇ ਹਾਂ।
ਇਹ ਪੈਸੇ ਲੈਣੇ ਸੀ ਜਿਹੜੇ ਮ-